ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਾਰਾਂ ਤੇਰਾਂ ਗਾਵਾਂ ਜਿਹੜੀਆਂ ਤੁਹਾਨੂੰ ਵਿਖਾਵਾਂਗੇ। ਕੁਝ ਵਿੱਚ ਤੋਕੜਾ ਗੱਭਣਾ ਹੈ, ਕੁਝ ਸੱਜਣਾ ਸੂਈਆਂ ਹੈ, ਕੁਝ ਤੋਕੜਾ ਹੈ ਤੇ ਕੁਝ ਗੱਭਣਾ ਹੈ। ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਹੈ। ਕੁਝ ਗਾਵਾਂ ਇੱਧਰ ਬੰਨੀਆਂ ਵਾ ਤੇ ਸੱਤ ਗਾਵਾਂ ਜਿਹੜੀਆਂ ਉੱਧਰ ਵੀ ਬੰਨੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਅੱਜ ਤੇ ਚੰਗੀਆਂ ਰੌਣਕ ਲਾਈ ਜੇ, ਇੱਧਰ ਵੀ ਖੁਰਲੀਆਂ ਭਰੀਆਂ, ਉੱਧਰ ਵੀ ਖੁਰਲੀਆਂ ਭਰੀਆਂ।
ਹਾਂਜੀ ਹਾਂਜੀ, ਇੱਦਾਂ ਸ਼ੈੱਡ ਮਿਲ ਗਿਆ ਵੀਰ ਜੀ ਸਾਰਾ ਇਕੱਠਾ ਹੀ, ਤੇ ਸਾਰੀਆਂ ਇਕੱਠੀਆਂ ਲਈਆਂ, ਕੋਈ ਤੋਕੜਾਂ ਜੇ, ਕੋਈ ਗੱਭਣਾਂ ਜੇ, ਕੋਈ ਸੱਜਰਾਂ ਜੇ।
ਠੀਕ ਆ, ਠੀਕ ਆ, ਸਾਰੀ ਵੈਰਾਈਟੀ ਆ ਕੇ
ਹਾਂਜੀ ਹਾਂਜੀ, ਸਾਰੀ ਵੈਰਾਈਟੀ, ਵੱਡੀਆਂ ਵੀ ਛੋਟੀਆਂ ਵੀ ਸਾਰੀਆਂ ਜੀ।
ਕੋਈ ਵੀਡੀਓ ਵੇਖੇ ਪੂਰੀ ਜ਼ਰੂਰ ਹਨਾ।
ਹਾਂਜੀ ਹਾਂਜੀ, ਵੀਡੀਓ ਵੇਖੇ ਵੀਰ ਜੀ।
ਠੀਕ, ਤੇ ਸਾਰੀਆਂ ਇੱਕੋ ਹੀ ਘਰੋਂ ਲਈਆਂ ਜੇ?
ਹਾਂਜੀ, ਸਾਰੀਆਂ ਇੱਕੋ ਸ਼ੈੱਡ 'ਚ ਵੀਰ ਜੀ ਆਈਆਂ ਜੇ।
ਅੱਛਾ, ਇੱਕੋ ਜਗ੍ਹਾ ਤੋਂ ਹੀ ਆਈਆਂ ਵਾ, ਇਕੱਠਾ ਹੀ ਕਿਸੇ ਨੇ ਮਾਲ ਵੇਚਿਆ ਸਾਰਾ ਹੀ।
ਹਾਂਜੀ, ਇੱਕੋ ਤੋਂ ਆਈਆਂ ਜੀ। ਹਾਂਜੀ ਹਾਂਜੀ, ਉਹਨਾਂ ਨੇ ਜਾਣਾ ਹੈ ਕਿਤੇ ਤੋਂ, ਕਹਿੰਦੇ ਸੀ ਅਸੀਂ ਵੇਚ ਦੇਣਾ ਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਗੁਰਵਿੰਦਰ ਸਿੰਘ, ਵੀ ਪੀ ਓ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ, ਤੇ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਹਾਂਜੀ, ਤੇ ਮਜੀਠੇ ਦੇ ਵਿੱਚ ਹੀ ਆ ਗਿਆ ਆਪਣਾ ਨਾ, ਮਜੀਠਾ ਬਿਲਕੁਲ ਨਾਲ ਹੀ ਆ, ਮਜੀਠੇ ਦੇ ਬਾਹਰ ਵਾ ਡੇਰਾ ਹਨਾ ਆਪਣਾ।
ਹਾਂਜੀ, ਮਜੀਠੇ ਦੇ ਵਿੱਚ ਹੀ ਆ, ਥੋੜ੍ਹਾ ਜਿਹਾ ਬਾਹਰ ਵਾ ਡੇਰਾ ਸਾਡਾ ਜੀ। ਹਾਂਜੀ ਹਾਂਜੀ, ਅੱਜ ਵੀ ਜੀ ਸਾਰੇ ਭਾਅ ਹੌਲੇ ਹੀ ਦਵਾਂਗੇ ਜੀ, ਸਾਰੇ ਵੱਡੇ ਛੋਟੇ ਸਾਰੇ ਹੌਲੇ ਹੀ ਦਵਾਂਗੇ ਜੀ।
ਠੀਕ ਆ। ਤੇ ਅੱਛਾ, ਵੱਡੇ ਛੋਟੇ ਭਾਅ ਸਾਰੇ ਕੇ ਇਹ ਹੈ ਕਿ ਵੀਡੀਓ ਵੇਖੇ ਕੋਈ ਪੂਰੀ ਜ਼ਰੂਰ ਹਨਾ।
ਹਾਂਜੀ, ਵੀਡੀਓ ਵੇਖੇ ਪੂਰੀ। ਗਾਵਾਂ ਵੀ ਸਾਰੀਆਂ ਵੀਰ ਜੀ ਸ਼ੈੱਡ ਵਾਲੀਆਂ ਚੰਗੀਆਂ ਗਾਵਾਂ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਆਹ ਵੀਰ ਜੀ ਸੂਈ ਜੇ ਆ, ਇਹਨੂੰ ਚਾਰ ਦਿਨ ਹੋਏ ਜੇ ਸੂਈ ਨੂੰ।
ਕਿੰਨਾ ਚਿਰ ਹੋਇਆ ਸੂਈ ਨੂੰ? ਚਾਰ ਦਿਨ ਸੂਈ ਨੂੰ ਹੋਏ ਆ।
ਹਾਂਜੀ ਹਾਂਜੀ, ਵੀਰ ਜੀ ਇਹਦੇ ਥੱਲੇ ਤੇਰਾਂ ਚੌਦਾਂ ਲੀਟਰ ਜੇ ਇਹਦੇ ਥੱਲੇ।
ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ? ਤੇਰਾਂ ਚੌਦਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ, ਦੋ ਕਰ ਜੂਗੀ ਵੀਰ ਜੀ, ਅਠਾਰਾਂ ਉੱਨੀ ਲੀਟਰ ਕਰ ਜੂਗੀ ਦੁੱਧ ਇਹ।
ਕਿੰਨਾ ਕੁ ਚਵਾਈ ਜਾਊਗੀ? ਠੀਕ ਆ। ਬਾਕੀ ਇਹ ਹੈ ਕਿ ਵੀਡੀਓ ਕੋਈ ਪੂਰੀ ਵੇਖੇ ਅੱਜ ਜ਼ਰੂਰ, ਪਸ਼ੂ ਕਾਫੀ ਗਿਣਤੀ ਤੁਹਾਨੂੰ ਦਿਖਾਵਾਂਗੇ। ਬਾਕੀ ਕੋਈ ਵੀ ਪਸ਼ੂ ਲੈਣਾ ਹੈ, ਕਿਤੇ ਵੀ ਲੈਣਾ ਹੈ, ਖੜਨਾ ਤੁਸੀਂ ਆਪਣੀ ਤਸੱਲੀ ਕਰਕੇ ਆ, ਤਾਂ ਕਿ ਬਾਅਦ ਚੋਂ ਕੋਈ ਗੱਲ ਕੋਈ ਇੱਧਰ ਉੱਧਰ ਨਾ ਰਹੇ ਨਾ ਤੁਹਾਨੂੰ ਨਾ ਸਾਨੂੰ।
ਬਾਕੀ ਠੰਡੀਆਂ ਧੀਰੀਆਂ। ਹਾਂਜੀ ਹਾਂਜੀ, ਬਾਕੀ ਚਵਾ ਕੇ ਖੜਨ ਵੀਰ ਜੀ ਦੋਵੇਂ ਟਾਈਮ ਤਸੱਲੀ ਕਰਕੇ ਵੀਰ ਜੀ ਖੜੇਗਾ।
ਹਾਂਜੀ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਠੀਕ ਹੈ। ਹਾਂ, ਦੇਖ ਸਕਦੇ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ ਜਾਇਜ਼ ਹੀ ਕਰਾਂਗੇ ਜੀ, ਤੁਹਾਨੂੰ ਪਤਾ ਵੀਹ ਲੀਟਰ ਵਾਲੀ ਗਾਂ ਵਾ, ਚਾਲੀ ਹਜ਼ਾਰ ਦੇ ਵੀਰ ਜੀ ਕਰ ਦਾਂਗੇ ਵੀਰ ਜੀ, ਵਿੱਚੋਂ ਮਾਨ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ ਵੀਰ ਜੀ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਹੀ ਕਰ। ਹਾਂਜੀ, ਚਾਲੀ ਹਜ਼ਾਰ ਦੀ ਵਿੱਚ ਕਿੰਨਾ ਕਰ ਦੋਗੇ? ਅੱਛਾ, ਅਠੱਤੀ ਹਜ਼ਾਰ ਦੀ ਦੇ ਦਿਓ।
ਆਣਾ ਕੋਈ ਫੋਨ ਲਾਵੇ ਹੋਰ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੀ ਜੀ ਡੱਬੀ ਵੱਛੀ ਜੇ, ਚਾਰ ਦੰਦ ਜੇ ਮੂੰਹੋਂ।
ਤੇ ਹੁਣ ਜਿਹੜੀ ਆ ਗਈ ਦੋ ਨੰਬਰ ਤੇ। ਠੀਕ ਆ। ਅੱਛਾ, ਮੂੰਹੋਂ ਚਾਰ ਦੰਦ ਆ।
ਹਾਂਜੀ ਹਾਂਜੀ, ਦੁੱਧ ਵੀ ਜੀ ਇਹਦੇ ਥੱਲੇ ਬਾਰਾਂ ਕਿਲੋ ਜੇ, ਪੱਕਾ ਬਾਰਾਂ ਕਿਲੋ ਜੇ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ ਹੈਗਾ? ਪੱਕਾ ਦੁੱਧ
ਆਪਾਂ ਫਿਰ ਵੀ ਦਸ ਕਿਲੋ ਦੀ ਗਰੰਟੀ ਦੇਵਾਂਗੇ, ਧਾਰ ਨਾ ਕੋਈ ਮਾਰੇ ਭਾਵੇਂ।
ਤੇ ਹੈਗੀ ਬੱਚੇ ਤੋਂ ਬਿਨਾਂ ਹਨਾ।
ਬੱਚੇ ਤੋਂ ਬਗੈਰ ਥਾਣ ਵੀ ਪੂਰੇ ਜੇ, ਕੋਈ ਘੱਟ ਵੱਧ ਨਹੀਂ ਜੇ।
ਤੋਰੋ ਫਿਰ ਇੱਕ ਵਾਰੀ।
ਤੇ ਮਸ਼ੀਨ ਦੀ ਚਵਾਈ ਦੇ ਜੇ, ਬਾਕੀ ਚਵਾਈ ਵੀ ਹੱਥ ਨਾਲ ਵੀ ਕਰ ਸਕਦੇ ਜੇ।
ਠੀਕ ਹੈ। ਤੇ ਅੱਜ ਨਵਾਈਆਂ ਨਵਾਈਆਂ ਨਹੀਂ ਜੇ?
ਨਵਾਈਆਂ ਵੀਰ ਜੀ ਲਾਈਟ ਨਹੀਂ ਆਉਣ ਦੀ ਕੱਲ੍ਹ ਦੀ, ਬੱਤੀ ਕਣਕਾਂ ਕਰਕੇ ਛੱਡਦੇ ਨਹੀਂ ਜੇ।
ਆਹ ਕੱਲ ਕੱਲ ਹਨੇਰੀ ਨੂਰੀ ਵੀ ਕਾਫੀ ਆਈ ਹੈ ਤੇ ਨਾਲੇ ਮੀਂਹ ਵੀ ਕੱਲ ਕਾਫੀ ਇੱਧਰ ਗੜੇ ਗੁੜੇ ਪੈ ਗਏ ਆ।
ਉਹਦੇ ਕਰਕੇ ਥੋੜੀ ਬੱਤੀ ਵੀ ਖਰਾਬ ਹੋਈ ਹੈ। ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਤੇ ਮੂੰਹੋਂ ਜਿਹੜੀ ਚਾਰ ਦੰਦੀ।
ਦੁੱਧ ਬਾਰਾਂ ਕਿਲੋ ਜੇ ਵੀਰ ਜੀ ਇਹਦੇ ਥੱਲੇ।
ਠੀਕ ਆ। ਤੇ ਇਹ ਬੱਚੇ ਤੋਂ ਬਿਨਾਂ ਹੀ ਆ, ਬੱਚਾ ਨਹੀਂ ਹੈਗਾ ਇਹਦਾ। ਬਾਕੀ ਆਹ ਸਾਰੀਆਂ ਗਾਵਾਂ ਬੱਝੀਆਂ ਵੀ ਤੁਹਾਨੂੰ ਹੁਣੇ ਦਿਖਾਉਂਦੇ ਆ, ਚੰਗੇ ਦੁੱਧ ਵਾਲੀਆਂ ਵੀ ਸਾਰੀਆਂ ਗਾਵਾਂ।
ਉਹ ਚੌਕੀ ਜੀ ਛਿੱਗੀ ਲੱਗ ਗਈ, ਛਿੱਗੀ ਲੱਗ ਗਈ।
ਛਿੱਗੀ ਆ ਜਿਹੜੀ ਹੋਣ ਦੀ, ਛਿੱਗੀ ਜਿਹੜੀ ਹੋਣ ਦੀ ਆ, ਲੈ ਜਾਓ।
ਹਾਂਜੀ,
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ। ਤੇ ਥਣ ਇਹਦੇ ਦਿਖਾ ਦਈਏ ਕਰੀ ਲਾਗੇ ਦਾ ਤੁਹਾਨੂੰ। ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਜਾਇਜ਼ ਹੀ ਵੀਰ ਜੀ ਦੇ ਦਾਂਗੇ, ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਜਾਇਜ਼ ਹੀ ਕਿ ਅਠਾਈ ਹਜ਼ਾਰ ਦੀ। ਹੋਰ ਕਰ ਦੋਗੇ ਮਾਨ ਵਿੱਚ?
ਹੋਰ ਕਰ ਦਾਂਗੇ ਵੀਰ ਜੀ, ਹਜ਼ਾਰ ਖੰਡ ਮਾਨ ਕਰ ਦਾਂਗੇ।
ਕਿੰਨ ਠੀਕ, ਚਲੋ ਕੋਈ ਫੋਨ ਲਾਵੇ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਦੋ ਨੰਬਰ ਤੇ ਦਿਖਾਉਣ ਲੱਗੇ ਆਪਾਂ, ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀਰ ਜੀ ਦਸ ਕਿਲੋ ਜੀ ਦੁੱਧ ਆ।
ਅੱਛਾ,
ਹਾਂਜੀ ਹਾਂਜੀ, ਨੌ ਕਿਲੋ ਪੱਕਾ, ਬਸ ਦਸਾਂ ਤੋਂ ਬਾਹਰ ਹੋ ਤੁਹਾਨੂੰ ਨੌ ਕਿਲੋ ਦੀ ਗਰੰਟੀ ਦੇਵਾਂਗੇ ਵੀਰ ਜੀ।
ਤੇ ਇਹ ਵੀ ਬੱਚੇ ਤੋਂ ਬਿਨਾਂ ਹੀ ਹੈ ਹਨਾ।
ਇਹ ਵੀ ਬੱਚੇ ਦੇ ਬਗੈਰ ਜੀ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਨੌ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਲੈ ਆਓ ਜੀ।
ਬਾਕੀ ਭਾਵੇਂ ਵੰਗਾ ਪਾਓ ਜਾਂ ਨਾ ਪਾਓ ਵੀਰ ਜੀ, ਸਾਰੀਆਂ ਇਦਾਂ ਹੀ।
ਠੀਕ ਹੈ ਜੀ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਚੰਗਾ ਵਾ। ਬਾਕੀ ਮਿਲਕ ਵੈਨ ਵੀ ਚੰਗੀ ਲੱਗੀ। ਚੰਗੇ ਦੁੱਧ ਵਾਲੀਆਂ ਗਾਵਾਂ ਵਾ ਸਾਰੀਆਂ ਹੀ, ਸੋਹਣੇ ਰੰਗ ਰੂਪ ਵਾਲੀਆਂ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਅਠਾਈ ਹਜ਼ਾਰ ਵੀਰ ਜੀ।
ਅੱਛਾ, ਇਹਦਾ ਵੀ ਅਠਾਈ ਆ। ਇਹਦਾ ਵੀ ਵਿੱਚੋਂ ਮਾਨ ਕਰ ਦੋਗੇ?
ਇਹ ਵੀ ਇਹ ਵੀ ਜੀ ਛੱਬੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਵੀ ਗਾਂ ਬੱਚੇ ਤੋਂ ਬਿਨਾਂ ਹੀ ਜੇ।
ਇਹ ਵੀ ਬੱਚੇ ਤੋਂ ਬਗੈਰ ਜੀ, ਠੰਡੀ ਧੀਰੀ ਜੀ।
ਇੱਧਰ ਵੀਰ ਜੀ ਆ ਬੱਚਾ ਚੁੰਘ ਗਿਆ ਜੇ, ਇਹਨੂੰ ਥੱਲੇ ਲੱਗਾ ਜੇ ਬੱਚਾ। ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀ ਜੀ ਦਸ ਕਿਲੋ ਹੀ ਜੇ ਦੁੱਧ।
ਦਸ ਕਿਲੋ ਦੁੱਧ ਹੈਗਾ ਪੱਕਾ। ਅੱਜ ਲੈ ਆਓ।
ਹਾਂਜੀ ਵੀਰ ਜੀ, ਦੁੱਧ ਸਾਰੀਆਂ ਥੱਲੇ ਵੱਧ ਜੇ, ਬਾਕੀ ਸਾਡੇ ਕੋਲ ਆਈਆਂ ਤੁਹਾਨੂੰ ਪਤਾ ਸ਼ੈੱਡ ਚੋਂ ਆਈਆਂ ਜੇ ਵਛੀਆਂ, ਤੁਹਾਨੂੰ ਪਤਾ ਸੁਕਾ ਜਾਂਦੀਆਂ ਆ ਕੇ ਦੁੱਧ।
ਅੱਛਾ, ਹਾਂਜੀ।
ਦੁੱਧ ਸਾਰੀਆਂ ਥੱਲੇ ਬਾਰਾਂ ਬਾਰਾਂ ਕਿਲੋ ਹੀ ਆ।
ਬਾਕੀ ਇਹ ਜਰਸੀ ਜਿਹਾ ਜਿਹੜੀ ਚੰਗੀਆਂ ਸੋਹਣੀਆਂ ਵੈੜਾਂ ਵਾਂ ਜਿਹੜੀਆਂ, ਬਾਕੀ ਖੜਦੀਆਂ ਤੁਸੀਂ ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ। ਲੈ ਆਓ ਜੀ।
ਠੰਡੀਆਂ ਧੀਰੀਆਂ ਜੀ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਚਵਾਈ ਵਾਲੇ ਸਾਨੂੰ ਪੂਰੇ।
ਬਾਕੀ ਇੱਧਰਲੀਆਂ ਗਾਵਾਂ ਇਹ ਵੀ ਤੁਹਾਨੂੰ ਸਾਰੀਆਂ ਹੁਣੇ ਦਿਖਾਉਣੀਆਂ ਇੱਕ ਵਾਰੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਜੀ ਉਹਨਾਂ ਅਠਾਈ ਹਜ਼ਾਰ, ਸਾਰੀਆਂ ਦੇ ਅਠਾਈ ਅਠਾਈ ਹਜ਼ਾਰ ਹੀ ਇੱਧਰ ਦੀਆਂ।
ਅੱਛਾ, ਠੀਕ, ਉਹੀ ਕੋਈ ਛੱਬੀ ਸਤਾਈ ਅਠਾਈ ਇੱਥੇ ਕੀ ਚੱਲਣ ਦਿਆ ਕਿ।
ਹਾਂਜੀ, ਛੱਬੀ ਸਤਾਈ। ਬਾਕੀ ਕੋਈ ਫੋਨ ਨੰਬਰ ਲਾਵੇ ਕਰਾਂਗੇ ਵੀਰ ਜੀ ਜਾਇਜ਼, ਮਾਨਤਾਨ ਪੂਰਾ ਕਰਾਂਗੇ, ਪੂਰਾ ਕਰਾਂਗੇ।
ਅੱਛਾ, ਮਾਨ ਤਾਨ ਖੁੱਲੇ ਹੋਣਗੇ ਮੌਕੇ ਤੇ ਕਿ।
ਹਾਂਜੀ ਹਾਂਜੀ। ਆਹ ਦੋਂਦੀ ਜੇ ਵੱਛੀ ਵੀਰ ਜੀ, ਦੋ ਇਹਦੇ ਮਗਰ ਵੱਛੀ ਜੇ ਤੇ।
ਇਹ ਦੋ ਦੰਦ ਆ ਤੇ ਇਹਦੇ ਮਗਰ ਵੱਛੀ ਜੇ। ਆਹ ਵੱਛੀ ਉੱਚੇ ਬੱਚੇ ਦੀ ਆ ਇਹ।
ਹਾਂਜੀ ਜੀ, ਮਹੀਨੇ ਡੇਢ ਮਹੀਨੇ ਦੀ ਸੂਈ ਜੇ।
ਬਾਕੀ ਚਲੋ ਆਪਣੀ ਸਮਝਣਾ ਵੇਖ ਲੈ, ਵੱਧ ਵੀ ਆ।
ਹਾਂਜੀ
ਇਹ ਵੀ ਸੋਹਣੀ ਵੈੜ ਆ ਜਿਹੜੀ, ਫਿਕਸ ਜਿਹਾ ਹਵਾਨਾ ਜਿਹੜਾ ਇਹਦਾ। ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ ਇਹ ਵਾਲੀ। ਤੇ ਇਹਦੇ ਕੋਲ ਦੁੱਧ ਕਿੰਨਾ ਜੀ ਵੀਰ ਜੀ?
ਵੀਰ ਜੀ, ਦੁੱਧ ਇਹਦੇ ਥੱਲੇ ਵੀ ਦਸ ਕਿਲੋ ਜੇ, ਤੁਹਾਨੂੰ ਨੌ ਹੀ ਕਵਾਂਗੇ ਵੀਰ ਜੀ।
ਠੀਕ ਹੈ, ਨੌ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਅਠਾਈ ਹਜ਼ਾਰ ਵੀਰ ਜੀ, ਅਠਾਈ।
ਇਹਦਾ ਵੀ ਅਠਾਈ ਹਜ਼ਾਰ ਹੈ, ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ, ਕਰ ਦਾਂਗੇ ਵੀਰ ਜੀ, ਇਹਦਾ ਖੁੱਲਾ ਮਾਣ ਕਰਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਹੁਣ ਜਿਹੜੀਆਂ ਉੱਧਰ ਆ ਉਹ ਵੀ ਤੁਹਾਨੂੰ ਦਿਖਾ ਦਈਏ। ਹੁਣ ਜਿਹੜੀਆਂ ਆਹ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਇਹ ਵੀ ਸਾਰੀਆਂ ਚੰਗੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ ਵਾ। ਤੇ ਆਹ ਜਰਸੀ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਵੀਰ ਜੀ, ਇਹਦੇ ਥੱਲੇ ਦੁੱਧ ਦਸ ਲੀਟਰ ਜੇ, ਅੱਠ ਕਿਲੋ ਪੱਕਾ ਜੀ ਇਹਦੇ ਥੱਲੇ।
ਠੀਕ ਆ,
ਹਾਂਜੀ, ਗੱਬਨ ਜੇ ਤਿੰਨਾਂ ਮਹੀਨਿਆਂ ਦੀ ਜੇ, ਚੈੱਕ ਪਾਸ ਵੀਰ ਜੀ।
ਚੈੱਕ ਪਾਸ। ਹਾਂ, ਦੇਖ ਸਕਦੇ ਜੀ, ਇਹ ਤੋਕੜ ਗੱਭਣ ਆ ਜਿਹੜੀ,
ਵੱਡੇ ਕੱਦ ਕਾਠ, ਦੁੱਧ ਵੀਹ ਤੋਂ ਪਲੱਸ ਕਰਦੀ ਰਹੀ ਜੀ।
ਚੰਗੇ ਕੱਦ ਕਾਠ ਵਾਲੀ ਸੱਜਰ ਨੇ ਜਿਹੜਾ ਦੁੱਧ ਕਹਿੰਦੇ ਵੀਹ ਤੋਂ ਪਲੱਸ ਚ ਆਇਆ ਇਹਨੂੰ। ਲੈ ਜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ, ਮੁੱਲ ਇਹਦਾ ਭਾਵੇਂ ਜਿੰਨਾ ਤੁਹਾਨੂੰ ਪਤਾ ਕਿੰਨੇ ਦੀ ਵੈੜ ਆ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ,
ਹਾਂਜੀ, ਪੈਂਤੀ ਹਜ਼ਾਰ ਦੇ। ਹੋਰ ਕਰ ਦੋਗੇ ਮਾਨ ਮੌਕੇ ਤੇ?
ਬੱਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਜਿਹੜੀ ਆਹ ਵਾਲੀ ਆ,
ਆਹ ਵੀਰ ਜੀ, ਠੰਡੀਆਂ ਧੀਰੀਆਂ ਜੀ, ਬੱਚੇ ਤੋਂ ਬਗੈਰ ਜੀ, ਸਾਰੀਆਂ ਬੱਚੇ ਤੋਂ ਬਗੈਰ ਜੀ ਵੀਰ ਜੀ।
ਇਹ ਬੱਚੇ ਤੋਂ ਬਿਨਾਂ ਜੇ? ਇਹ ਸਾਰੀਆਂ ਬੱਚੇ ਤੋਂ ਬਿਨਾਂ ਜੀ ਹੁਣ?
ਇਹ
ਚਲੋ ਲਿਆ ਖੋਲੋ ਫਿਰ ਇਹਨਾਂ ਨੂੰ। ਇਹਦੇ ਕੋਲ ਕਿੰਨਾ ਦੁੱਧ?
ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਦੁੱਧ ਜੀ ਇਹਦੇ ਥੱਲੇ ਪੱਕਾ ਵੀਰ ਜੀ, ਬਾਰਾਂ ਕਿਲੋ ਜੀ।
ਬਾਰਾਂ ਕਿਲੋ ਹੈਗਾ ਪੱਕਾ ਦੁੱਧ। ਬਾਕੀ ਚੰਗਾ ਕੱਦ ਕਾਠ ਹੈ, ਸੋਹਣੇ ਰੰਗ ਰੂਪ ਦੀ ਹੈ ਇਹ ਵੀ। ਹਾਂ, ਦੇਖ ਸਕਦੇ ਜੀ। ਬਾਕੀ ਇਹੋ ਜਿਹੀਆਂ ਵੈੜਾਂ ਗਾਂਹ ਜਦੋਂ ਤਿਆਰ ਹੋਈਆਂ ਚੰਗੇ ਪੈਸਿਆਂ ਦੀਆਂ ਤਿਆਰ ਹੋਣੀਆਂ ਵਾ।
ਤੇ ਇਹਦਾ ਮੁੱਲ ਵੀਰ ਜੀ ਫਿਰ
ਵੇਖ ਲਓ ਤੁਸੀਂ ਆਪਣੇ ਹਿਸਾਬ ਨਾਲ ਵੀਰ ਜੀ ਕਿੰਨਾ ਕਿ
ਜਾਇਜ਼ ਜਿਹਾ ਕਰੀਏ ਇਹਦਾ ਵੀ ਕਿ ਆਪਣੇ ਹਿਸਾਬ ਨਾਲ ਕਰ ਦਿਓ।
ਤੀਹ ਹਜ਼ਾਰ ਦੀ ਵੀਰ ਜੀ ਦੇ ਦਾਂਗੇ,
ਤੀਹ ਹਜ਼ਾਰ ਦੀ ਵਿੱਚ ਹੋਰ ਕਰ ਦੋ ਕਿ ਮਨ?
ਕਰ ਦਾਂਗੇ ਵੀਰ ਜੀ, ਦੋ ਹਜ਼ਾਰ ਕਰ ਦਾਂਗੇ, ਅਠਾਈ ਹਜ਼ਾਰ ਦੀ ਵੀਰ ਜੀ।
ਅੱਛਾ, ਇਹ ਵੀ ਅਠਾਈ ਹਜ਼ਾਰ ਦੀ। ਅੱਜ ਪੱਕਾ ਅਠਾਈ ਹਜ਼ਾਰ ਕਿਤੇ ਜ਼ਿਆਦਾ ਨੰਬਰ ਕਢਾ ਕੇ ਲਿਆਏ ਜੇ ਕਿਤੇ ਜ਼ਿਆਦਾ।
ਅੱਜ ਵੀਰ ਜੀ ਇੱਕੋ ਰੇਟ ਦੇਣਾ ਆਪਾਂ ਵੀ। ਹਾਂਜੀ ਹਾਂਜੀ। ਵੱਡੀਆਂ ਵੈੜਾਂ ਤੁਹਾਨੂੰ ਪਤਾ ਤਿਆਰ ਹੋ ਕੇ ਵੀਰ ਜੀ ਕਿੰਨੇ ਕਿੰਨੇ ਦੀ ਵੇਚਦੀ ਜੇ।
ਹਾਂਜੀ, ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਜੀ।
ਬਾਰਾਂ ਤੇਰਾਂ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਵਾ। ਹਾਂ, ਦੇ ਸਾਡੇ ਥਾਣੇ ਦੇ ਵੀ ਲਾਗੇ ਦਾ ਲੈ ਜਾਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਦੇ ਦਾਂਗੇ ਵੀਰ ਜੀ, ਤੀਹ ਦੀ ਦੇ ਦਾਂਗੇ।
ਅੱਛਾ, ਇਹ ਵੀ ਤੀਹ ਦੀ, ਵਿੱਚ ਦੋ ਹਜ਼ਾਰ ਇਹਦਾ ਵੀ ਛੱਡ ਦੇਣਾ।
ਹਾਂਜੀ, ਇਹਦਾ ਵੀ ਦੋ ਹਜ਼ਾਰ, ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਤੇ ਆਹ ਜਿਹੜੀ ਹੈ ਇਹ ਵੀ ਚੰਗੇ ਕੱਦ ਕਾਠ ਵਾਲੀ, ਬਿਲਕੁਲ ਕੰਪੈਕਟ ਹਵਾਨੇ ਦੀ ਆ, ਚੰਗਾ ਕੱਦ ਕਾਠ ਹੈ ਜਿਹੜਾ ਇਹਦਾ ਵੀ।
ਆਹ ਵੇਖੋ ਵੀਰ ਜੀ ਬਾਕੀ ਜੇ ਕੋਈ ਵੀਰ ਜੀ ਜੋੜਾ ਜੋੜਾ ਵੀ ਖੜੂਗਾ ਨਾ, ਹੋਰ ਮਾਨ ਕਰਾਂਗੇ ਵੀਰ ਜੀ, ਜੇ ਇਕੱਠਾ ਕੋਈ ਜੋੜਾ ਜੋੜਾ ਵੀ ਖੜੂਗਾ।
ਅੱਛਾ, ਠੀਕ ਆ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀਰ ਜੀ ਦਸ ਕਿਲੋ ਹੀ ਜੀ ਇਹਦੇ ਥੱਲੇ।
ਅੱਛਾ, ਇਹਦੇ ਕੋਲ ਦਸ ਲੀਟਰ ਹੈ।
ਹਾਂਜੀ ਹਾਂਜੀ।
ਬਾਕੀ ਖੜੇ ਕੋਈ ਸਾਂਭ ਵਾਲਾ ਜਿਹੜਾ ਕੋਈ ਗਾਂ ਵੀ ਸਾਂਭ ਕਰ ਸਕਦਾ। ਤੇ ਵਹਿੜਾਂ ਚੰਗੀਆਂ ਵਾ ਜਿਹੜੀਆਂ ਚੰਗੇ ਕੱਦ ਕਾਠ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਵੀਰ ਜੀ ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਅੱਛਾ, ਇਹ ਵੀ ਅਠਾਈ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਮੁੱਲ ਭਾਵੇਂ ਤੀਹ ਕਰੀਏ, ਪੈਂਤੀ ਕਰੀਏ, ਅਠਾਈ ਦੀ ਦੇਵਾਂਗੇ ਵੀਰ ਜੀ।
ਠੀਕ ਹੈ ਜੀ।
ਸਾਰੀਆਂ ਵੀਰ ਜੀ ਇੱਕੋ ਰੇਟ ਤੇ ਦੇਵਾਂਗੇ ਜੀ, ਜਿਹੜੀ ਮਰਜ਼ੀ ਲੈ ਜੇ।
ਅੱਛਾ, ਜਿਹੜੀ ਮਰਜ਼ੀ ਕੋਈ ਲੈ ਜਾਏ ਜਿਸ ਤਰ੍ਹਾਂ ਦੀ।
ਜੇ ਜੋੜਾ ਖੜੂਗਾ ਤਾਂ ਹੋਰ ਮਾਣ ਕਰਾਂਗੇ ਵੀਰ ਜੀ, ਜੇ ਕੋਈ ਚਾਰ ਖੜੂਗਾ ਹੋਰ ਮਾਣ ਵੱਧ ਕਰਾਂਗੇ।
ਠੀਕ ਆ। ਤੇ ਠੀਕ ਆ। ਆ ਵੀ ਚੰਗੇ ਸੋਹਣੇ ਰੰਗ ਰੂਪ ਦੀ ਹੈ, ਚੰਗੇ ਸਾਰੀਆਂ ਸੋਹਣੀਆਂ ਵਹਿੜਾਂ ਵਾਂ ਜਿਹੜੀਆਂ। ਬਾਕੀ ਕੋਈ ਵੀਰ ਆਣ ਕੇ ਆਪਣੀਆਂ ਵੇਖ ਕੇ ਚੁਣ ਕੇ ਲੈ ਜਾਏ, ਜਿਹੜੀ ਜਿਹੜੀ ਚੰਗੀ ਲੱਗਦੀ ਹੈ। ਖੜਨੀਆਂ ਤੁਸੀਂ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ।
ਆਹ ਵੀ ਵੇਖੋ ਕਿੱਡੀ ਚੰਗੀ ਹੈ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਥੱਲੇ ਵੀਰ ਜੀ ਅੱਠ ਕਿਲੋ ਜੀ, ਇਹਦੇ ਥੱਲੇ ਦਸ ਕਿਲੋ ਹੀ ਜੀ, ਇਹਦੇ ਥੱਲੇ ਵੀ ਅੱਠ ਕਹਿ ਕੇ ਦੇਵਾਂਗੇ, ਦਸ ਕਿਲੋ ਜੀ ਦੁੱਧ ਇਹਦੇ ਥੱਲੇ।
ਅੱਛਾ, ਇਹਦੇ ਕੋਲ ਆ। ਅੱਛਾ, ਠੀਕ ਆ।
ਜਵਾਬ ਸਮਾ ਇੱਕੋ ਜਿੱਕਾ ਜੀ ਵੀਰ ਜੀ ਸਾਰਾ।
ਬਾਕੀ ਇਹ ਅੱਜ ਜੇ ਨਵਾਈਆਂ ਧਵਾਈਆਂ ਨਹੀਂ ਆ, ਇਹ ਨਵਾਈਆਂ ਨਵੀਆਂ ਹੁੰਦੀਆਂ ਤੇ ਹੋਰ ਸੋਹਣੇ ਪਸ਼ੂ ਲੱਗਣੇ। ਥੋੜ੍ਹੀ ਸਾਰਿਆਂ ਨੂੰ ਪਤਾ ਹੀ ਆ ਇਹਨਾਂ ਦਿਨਾਂ 'ਚ ਬੱਤੀ ਦੀ ਥੋੜ੍ਹੀ ਪ੍ਰੋਬਲਮ ਹੀ ਹੁੰਦੀ ਹੈ।
ਉਹ ਤੁਹਾਨੂੰ ਪਤਾ ਡੇਰੇ ਦਾ ਕੰਮ ਜੇ, ਡੇਰੇ ਦਾ ਤੁਹਾਨੂੰ ਪਤਾ।
ਹਾਂਜੀ, ਤੇ ਮੁੱਲ ਇਹਦਾ ਫਿਰ?
ਇਹਦਾ ਵੀ ਵੀਰ ਜੀ ਉਨਾ ਹੀ ਅਠਾਈ ਹਜ਼ਾਰ ਹੀ ਦਾ।
ਅੱਛਾ, ਇਹਦਾ ਵੀ ਓਨਾ ਅਠਾਈ ਹੈ। ਦੁੱਧ ਵੀ ਇੱਕੋ ਜਿਹੇ ਆ ਲਗਭਗ ਸਾਰੀਆਂ ਕੋ,
ਸਾਰੀਆਂ ਦੇ ਦੁੱਧ ਕਿਲੋ ਖੰਡ ਅੱਧਾ ਕਿਲੋ ਘੱਟ ਵੱਧ ਹੋਊਗਾ ਬਾਕੀ ਬਰਾਬਰ।
ਕੋਈ ਕਿਲੋ ਦੋ ਕਿਲੋ ਇੱਧਰ ਉੱਧਰ, ਤੇ ਰੇਟ ਵੀ ਕੋਈ ਤਸੱਲੀ ਕਰਕੇ ਖੜਨਾ ਨਾ।
ਹਾਂਜੀ ਹਾਂਜੀ। ਬਾਕੀ ਚੋ ਕੇ ਖੜਨ ਵੀ, ਤਸੱਲੀ ਕਰਕੇ ਖੜਨ ਵੀਰ ਜੀ ਆਪਣੀ। ਇਹ ਦੋ ਵੈੜਾਂ ਉਧਰ ਜੀ ਵੀਰ ਜੀ।
ਅੱਛਾ, ਦੋ ਹੋਰ ਵੀ ਹੈਗੀਆਂ ਸਾਰੀਆਂ ਹੀ ਅੱਜ।
ਆਹ ਗੱਭਣ ਜੀ ਵੀਰ ਜੀ, ਆ ਜਿਹੜੀ ਇਹ ਗੱਭਣ ਜੇ ਖੜਦੀ ਜੇ, ਪੰਦਰਾਂ ਕੁ ਦਿਨ ਖੜਦੀ ਜੇ, ਪਹਿਲਣ ਵੱਛੀ ਜੇ।
ਕਿਹੜੀ? ਠੀਕ ਆ, ਠੀਕ ਆ। ਤੋਰੋ ਹਾਂ ਫਿਰ ਇਹਨਾਂ ਵੀ।
ਖੋਲੀ
ਇਹ ਦੁੱਧ ਕਿੰਨਾ ਕੁ ਚਵਾ ਜਾਊਗੀ?
ਵਿੱਚ ਕਰੂਗੀ ਦਸ ਬਾਰਾਂ ਕਿਲੋ ਤਾਂ ਕਰੂਗੀ ਜੀ।
ਅੱਛਾ, ਹਜੇ ਇੱਕ ਆਹ ਵੀ ਦਿਖਾਉਣੀ ਤੁਹਾਨੂੰ ਹੌਲੇ ਭਾਅ 'ਚ।
ਬਾਕੀ ਇਹ ਪਹਿਲਣ ਵੱਛੀ ਇਹ ਵੀ।
ਆ ਜਾ ਲੈ ਆਓ। ਸੂਆ ਪਹਿਲਾਂ ਹੀ ਸੂਣਾ ਇਹਨੇ ਜੇ।
ਇਹ ਖੁੱਲੀ।
ਠੀਕ ਆ। ਬਾਕੀ ਇਹ ਉਹਨਾਂ ਨਾਲ ਵੱਖਰੀ ਆ, ਉਹ ਲੋਟ ਵੱਖਰਾ, ਇਹ ਦੋ ਵੱਖਰੀਆਂ। ਇਹ ਨੋਰਮਲ ਆ ਗਈਆਂ ਜਿਹੜੀਆਂ। ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਇਹਦਾ ਠੀਕ ਆ, ਬਹੁਤਾ ਵੱਡਾ ਨਹੀਂ ਆ। ਤੇ ਮੁੱਲ ਵੀ ਜੀ ਇਹਦਾ?
ਮੁੱਲ ਵਿੱਚ ਭਾਵੇਂ ਪੈਂਤੀ ਕਰੀਏ, ਜੋ ਮਰਜ਼ੀ ਕਰੀਏ, ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਹਾਂਜੀ, ਤੀਹ ਹਜ਼ਾਰ ਦੇ ਇਹਦਾ ਵਿੱਚੋਂ ਕਰ ਦੋਗੇ ਮਾਣ?
ਕਰ ਦਾਂਗੇ ਵਿੱਚ ਮਾਨ ਕਰ ਦਾਂਗੇ।
ਇਹ ਵੀ ਪੂਰੇ ਅਠਾਈ ਦੀ ਦੇ ਦੋਗੇ?
ਅਠਾਈ ਦੀ ਵੀਰ ਜੀ ਦੇ ਦਾਂਗੇ ਵੀ। ਅੱਜ ਅਠਾਈ ਅਠਾਈ ਦੇਣੀਆਂ
ਠੀਕ ਠੀਕ ਆ। ਤੇ ਇਹ ਤੇ ਲੜਿਆ।
ਆ ਵੀ ਜੀ ਤਿੱਲੜ ਜੇ। ਹਾਂਜੀ, ਦੁੱਧ ਬਹੁਤ ਦਿੰਦੀ ਜੇ, ਦੁੱਧ ਵੀਹ ਪੱਚੀ ਲੀਟਰ ਦਿੰਦੀ ਰਹੀ, ਹੁਣ ਇਹ ਵਕਤ ਹੈਗਾ ਜੀ ਥੱਲੇ ਬਾਰਾਂ ਕੁ ਲੀਟਰ ਦਾ ਪੱਕਾ ਕੰਡੇ ਵਾਲਾ ਜੀ।
ਅੱਛਾ ਅੱਛਾ, ਠੀਕ।
ਹਾਂਜੀ,
ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਇੱਕ ਥਾਂ ਦੀ ਉਧਰਲੇ ਅਗਲੇ ਥਾਂ ਦੀ ਤਿੱਲੜ ਆ।
ਤਿੱਲੜ ਜੇ, ਐ ਚਵਾਬ ਸਮਾ ਪੂਰਾ ਇੱਕੋ ਜਿੱਡਾ ਜੇ, ਠੰਡੀ ਧੀਰੀ ਕੋਈ ਵੰਗਾ ਨਹੀਂ ਜੇ।
ਤੇ ਠੰਡੀ ਧੀਰੀ ਉਤਰਾ। ਠੀਕ ਆ। ਹੁਣ ਪੱਕਾ ਦੁੱਧ ਕਿੰਨਾ?
ਦਸ ਕਿਲੋ ਵਿੱਚ ਜੀ ਕੰਡੇ ਵਾਲਾ ਠੰਡਾ।
ਤੋਰ ਦੋ। ਹੈਗੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ। ਲੈ ਆਓ ਜੀ। ਤੇ ਇਹਦਾ ਮੁੱਲ?
ਵੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਕਰ ਦਾਂਗੇ ਵੀਰ ਜੀ, ਹੋਰ ਮਾਨ ਕਰ ਦਾਂਗੇ।
ਅੱਛਾ, ਵੀਹ ਹਜ਼ਾਰ ਦੀ। ਉਹ ਕਿੰਨਾ? ਜੱਸ ਨੂੰ ਬਿਲਕੁਲ ਆ ਸੌ ਛੋਟੀ।
ਅਠਾਰਾਂ ਹਜ਼ਾਰ ਦੀ ਵੀਰ ਜੀ ਪੂਰੀ ਦੇ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ। ਠੀਕ ਆ। ਤੇ
ਬਾਕੀ ਚਵਾ ਕੇ ਖੜੇ ਕਿੱਦਾਂ ਮਰਜ਼ੀ ਵੀ ਤਸੱਲੀ ਕਰਕੇ ਖੜੇ, ਭਾਵੇਂ ਦੂਜਾ ਵਾਰੀ ਤਸੱਲੀ ਵੀਰ ਜੀ ਇੱਥੇ ਭਾਵੇਂ ਤਿੰਨ ਵਾਰੀ ਸਾਡੇ ਕੋਲ ਚਵਾ ਲੇ।
ਤੁਹਾਡੇ ਘਰੋਂ ਕੋਈ ਚਵਾਈ ਕਰ ਲੇ, ਤਸੱਲੀ ਕਰ ਲੇ, ਹਨਾ? ਪਸੰਦ ਹੋਵੇ ਤੇ ਇੱਥੋਂ ਖੋਲ ਕੇ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਹਾਂਜੀ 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 ਬਾਅਦ ਚ ਵੀਰ ਜੀ ਕੋਈ ਲਾਂਭਾ ਨਹੀਂ ਜੀ ਇੱਥੇ ਭਾਵੇਂ।
ਆਪਣਾ ਨਾ ਤੁਹਾਡੇ ਤੇ ਨਾ ਰਵੇ, ਨਾ ਸਾਡੇ ਤੇ ਰਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਆਪਣੀ ਸਮਝਣਾ ਵੇਖ ਚੱਕ ਕੇ ਖੜੋ ਜੀ।